ਰਵਾਇਤੀ ਪਾਰਟੀਆਂ ਨੂੰ ਛੱਡ ਕੇ ਚਾਲੀ ਪਰਿਵਾਰਾਂ ਨੇ ਫੜਿਆ ਆਪ ਦਾ ਪੱਲਾ। ਆਪ ਦੀਆਂ ਲੋਕ ਪੱਖੀ ਨੀਤੀਆਂ ਤੋਂ ਖੁਸ਼ ਹੋ ਕੇ ਆਏ ਦਿਨ ਪਿੰਡਾਂ ਵਿੱਚ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਹਨ। ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੂੰ ਪਿੰਡ ਗੁੱਜਰਪੁਰਾ ਵਿਖੇ ਉਸ ਵੇਲੇ ਭਾਰੀ ਸਮਰਥਨ ਮਿਲਿਆ, ਜਦੋਂ ਐਡਵੋਕੇਟ ਸਤਵਿੰਦਰ ਸਿੰਘ ਦੀ ਮਿਹਨਤ ਸਦਕਾ ਮੌਜੂਦਾ ਪੰਚਾਇਤ ਮੈਂਬਰ ਤੇ ਭਾਜਪਾ ਤੋਂ ਇਲਾਵਾ ਹੋਰ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਚਾਲੀ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ, ਜਿਨ੍ਹਾਂ ਦਾ ਚੇਅਰਮੈਨ ਬਲਬੀਰ ਸਿੰਘ ਪੰਨੂ ਵੱਲੋਂ ਸਵਾਗਤ ਕਰਦਿਆਂ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਤੇ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਤੋਂ ਖੁਸ਼ ਹੋ ਕੇ ਆਏ ਦਿਨ ਪਿੰਡਾਂ ਵਿੱਚ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਹਨ। ਉਹਨਾਂ ਕਿਹਾ ਕਿ ਉਹਨਾਂ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਦਾ ਪੂਰਾ ਮਾਣ ਸਤਿਕਾਰ ਕਰਨਗੇ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਸਰਕਾਰੀ ਸਕੀਮਾਂ ਨੂੰ ਪਿੰਡ ਪੱਧਰ ਤੱਕ ਲਾਗੂ ਕਰਨਾ ਉਹਨਾਂ ਦਾ ਮੁੱਖ ਫਰਜ਼ ਹੋ ਰਹੇਗਾ। ਉਹਨਾਂ ਨੇ ਕਿਹਾ ਕਿ ਜਿੱਥੇ ਹਲਕਾ ਫਤਿਹਗੜ੍ਹ ਚੂੜੀਆਂ ਵਿਖੇ ਕਾਨੂੰਨੀ ਸੇਵਾਵਾਂ ਫ੍ਰੀ ਕਰ ਦਿੱਤੀਆਂ ਗਈਆਂ ਹਨ, ਉੱਥੇ ਹੀ ਇੱਕ ਵਿਉ ਹੋਰ ਬਣਾਈ ਜਾ ਰਹੀ ਹੈ ਜੋ ਲੋਕ ਪੱਖੀ ਹੋਵੇਗੀ ਅਤੇ ਹਲਕੇ ਦੇ ਲੋਕਾਂ ਦੇ ਮੈਡੀਕਲ ਟੈਸਟ ਅੱਧੇ ਰੇਟਾਂ ਤੇ ਕਰਵਾਉਣ ਦੀ ਨੀਤੀ ਤਿਆਰ ਕੀਤੀ ਜਾ ਰਹੀ ਹੈ, ਜੋ ਲੋਕਾਂ ਨੂੰ ਮੈਡੀਕਲ ਵਿੱਚ ਵੱਡੀ ਰਾਹਤ ਮਿਲ ਸਕੇ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਪਾਰਟੀ 'ਚ ਸ਼ਾਮਲ ਹੋਇਆ ਤੇ ਪੰਨੂ ਸਾਹਿਬ ਦੀਆਂ ਨੀਤੀਆਂ ਵੇਖ ਕੇ, ਪਿੰਡ ਦਾ ਸਾਰੇ ਬੰਦਿਆਂ ਦਾ ਵੇਖ ਕੇ, ਜੋ ਵੀ ਸਲਾਹ ਤੇ ਇਕੱਠ ਦੇ ਨਾਲ ਆਪਾਂ ਕੋਈ ਵੀ ਕੰਮ ਆ ਕਰਾਂਗੇ ਤੇ ਸਲਾਹ ਨਾਲ ਹੀ ਸਾਰਾ ਕਰਾਂਗੇ। ਜੋ ਆਉਣ ਵਾਲੀ ਸਰਪੰਚੀ ਦੀ ਚੋਣ ਆ, ਉਹ ਵੀ ਕਰਾਂਗੇ ਕੋਸ਼ਿਸ਼ ਕਿ ਸਰਬਸੰਮਤੀ ਨਾਲ ਲੜੀ ਜਾਵੇ ਤੇ ਪਿੰਡ ਦਾ ਫਾਇਦਾ ਹੋਊਗਾ, ਉਹਦੇ ਵਿੱਚ ਵਿਕਾਸ ਹੋਊਗਾ। ਸਾਨੂੰ ਸੀ ਐਮ ਸਾਹਿਬ ਵੱਲੋਂ ਪੰਜ ਲੱਖ ਰੁਪਈਆ ਐਲਾਨ ਹੋਇਆ ਵਾ ਤੇ ਅਸੀਂ ਆਨੇ ਆ ਕਿ ਉਹ ਪਿੰਡ ਨੂੰ ਸਾਰੇ ਜੋ ਵੀ ਸੱਜਣ ਨੇ ਤੇ ਏਕਾ ਕਰਕੇ ਤੇ ਉਹ ਸਕੀਮ ਆਪਣੀ ਲੈਣ।
ਸਰਪੰਚੀ ਦੀ ਚਾਹ ਕਰਕੇ ਤੇ ਨਹੀਂ ਇੱਧਰ?
ਨਹੀਂ ਜੀ, ਕੋਈ ਸਰਪੰਚੀ ਦਾ ਨਹੀਂ, ਕੋਈ ਕਿਸੇ ਚੀਜ਼ ਦਾ ਚਾਅ ਨਹੀਂ ਹੈਗਾ। ਮਹਾਰਾਜ ਨੇ ਬੜਾ ਕੁਝ ਦਿੱਤਾ ਵਾ, ਉੱਤੇ ਹੀ ਆਪਾਂ ਬਹੁਤ ਆ।
ਪੰਜ ਲੱਖ ਤੋਂ ਉਸ ਪਿੰਡ ਨੂੰ ਮਿਲਣਾ ਜਿਹਦੇ ਸਰਬਸੰਮਤੀ ਨਾਲ ਸਰਪੰਚ ਬਣੇਗਾ।
ਅਸੀਂ ਤੇ ਵੀ ਸਾਰੇ ਇਕੱਠੇ ਆ ਤੇ ਕੋਈ ਦੋ ਚਾਰ ਪਰਿਵਾਰ ਆ ਜਿਹੜੇ ਨਹੀਂ ਵਿੱਚ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ, ਨਾਲ ਲਵਾਂਗੇ।
ਆਵਾਜ਼ ਆਈ ਤੁਹਾਡੀ ਜੀ? ਆਵਾਜ਼?
ਹਾਂਜੀ।
ਵਾਸਤੇ ਆਵਾਜ਼।
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਚਾਹਵਾਨ ਨਹੀਂ, ਕੋਈ ਮੈਂਬਰੀ ਦੇ, ਕੋਈ ਸਰਪੰਚੀ ਦੇ ਨਹੀਂ ਆਪਾਂ ਨੂੰ।
ਕਾਹਦੇ ਜੀ?
ਸਰਪੰਚੀ ਦੇ।
ਵੇਖੋ, ਸਰਪੰਚੀ ਤੇ ਮੇਰਾ ਜਿਹੜਾ ਮੇਰਾ ਜੱਦੀ ਪਿੰਡ ਜਿਹੜਾ ਕਲਾਰ ਆ, ਸਾਰਿਆਂ ਨੂੰ ਪਤਾ ਕਿ ਮੇਰਾ ਉੱਥੇ ਭਰਾ ਜਗਰੂਪ ਸਿੰਘ ਆ, ਜਿਹਨੂੰ ਮੈਂ ਪਹਿਲਾਂ ਤੋਂ ਹੀ ਉਹਨੂੰ ਆਖਿਆ ਹੋਇਆ ਕਿ ਅੱਗੇ ਉਹ ਕੰਮ ਕਰ, ਉਹ ਪਿੰਡ ਦੇ ਕੰਮ ਕਰ ਰਿਹਾ ਵਾ। ਜੇ ਮੈਂ ਆਪਣੇ ਪਿੰਡ ਤੱਕ ਹੀ ਸੀਮਿਤ ਰਹਿ ਗਿਆ, ਫਿਰ ਹਲਕੇ ਦੀ ਸੇਵਾ ਕਰਨੀ ਪੋਸੀਬਲ ਨਹੀਂ ਗੀ, ਜਿਹੜੀ ਕਾਨੂੰਨੀ ਸੇਵਾ ਮੈਂ ਫੜੀ ਹੋਈ ਆ। ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਗੁੱਜਰਪੁਰਾ ਦੇ ਵਿੱਚ ਬਲਵੰਤ ਸਿੰਘ, ਜੋ ਜਿਨ੍ਹਾਂ ਨੇ ਬੀਜੇਪੀ ਦੀ ਆਪਣੇ ਪੋਲਿੰਗ ਏਜੰਟ ਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਸੱਤ ਅੱਠ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਇੰਨਾ ਜ਼ਿਆਦਾ ਵੋਟਾਂ ਨੂੰ ਆਪਣੇ ਨਾਲ ਜੋੜ ਲਿਆ ਸੀ ਕਿ ਅੱਸੀ ਵੋਟਾਂ ਬੀਜੇਪੀ ਦੀਆਂ ਨਾਲ ਪਿੰਡ ਚੋਂ ਕਢਾ ਦਿੱਤੀਆਂ। ਤੇ ਲਖਬੀਰ ਸਿੰਘ ਲੰਬੜਦਾਰ, ਜਿਹੜੇ ਕਿ ਅਕਾਲੀ ਦਲ ਦੇ ਮੋਢੀ ਰਹੇ ਆ, ਬਿਨਾਂ ਭੇਦਭਾਵ ਕੰਮ ਕਰਦੇ ਰਹੇ ਆ, ਲੋਕਪ੍ਰਿਅਤਾ ਬਹੁਤ ਉਹਨਾਂ ਦੀ ਪਿੰਡ ਦੇ ਵਿੱਚ, ਉਹਨਾਂ ਦੇ ਨਾਲ ਬਲਵਿੰਦਰ ਸਿੰਘ ਜਿਹੜਾ ਆ ਟੀਟਾ ਸ਼ਾਹ, ਉਹ ਜੁਆਇਨ ਹੋਏ ਨੇ। ਇਹ ਜਿਹੜੇ ਬੰਦੇ ਜੁਆਇਨ ਹੋਏ ਨੇ, ਤੁਸੀਂ ਸਰਪੰਚੀ ਦੀ ਗੱਲ ਕਰਦੇ ਹੋ, ਸਰਪੰਚ ਇੱਕ ਬੰਦੇ ਨੇ ਬਣਨਾ ਹੁੰਦਾ ਜੀ, ਚਾਲੀ ਪਰਿਵਾਰ ਜੁਆਇਨ ਹੋਏ ਨੇ। ਜੇ ਤੁਹਾਡੀ ਇਹ ਗੱਲ ਮੰਨ ਵੀ ਲਈਏ ਕਿ ਸਰਪੰਚੀ ਦੇ ਬਾਕੀ ਉਨਤਾਲੀ ਪਰਿਵਾਰ ਤੇ ਆ ਰਹੇ, ਇਹ ਗੱਲ ਨਹੀਂ ਹੁੰਦੀ ਕਿ ਕੋਈ ਸਰਪੰਚੀ ਲਈ ਆਵੇ। ਸਰਪੰਚੀ ਇੱਥੇ ਵੇਖੋ ਉਹ ਕੰਮ ਨਹੀਂ ਹੋਣੇ, ਸਰਪੰਚੀ ਦੀ ਵੀ ਇਲੈਕਸ਼ਨ ਹੋਣੀ ਆ। ਇਲੈਕਸ਼ਨ ਦੇ ਵਿੱਚ ਜਿਹੜੇ ਬੰਦੇ ਦੇ ਲੋਕੇ ਲੋਕ ਚਾਹੁੰਦੇ ਹੋਣਗੇ, ਉਹੀ ਸਰਪੰਚ ਬਣਨਾ ਵਾ। ਇਹ ਗੱਲ ਨਹੀਂ ਹੈਗੀ ਕਿ ਇਹਨੇ ਸਰੋਪਾ ਪਾ ਲਿਆ ਤੇ ਇੱਥੋਂ ਸਿੱਧੇ ਹੀ ਹੁਣੇ ਸਰਪੰਚ ਹੋ ਗਏ ਆ। ਜਿਹੜਾ ਬੰਦਾ ਲੋਕਾਂ ਦੇ ਦੁੱਖ ਸੁੱਖ ਜਾਣੂਗਾ, ਜਿਹੜਾ ਬੰਦਾ ਬਹੁਮਤ ਨਾਲ ਸਰਪੰਚ ਬਣ ਕੇ ਇੱਥੋਂ ਚੁਣਿਆ ਜਾਊ, ਸਿੱਧਾ ਕੋਈ ਸਰਪੰਚ ਨਹੀਂ ਬਣਨਾ।
ਅੱਜ ਜੀ ਪਿੰਡ ਗੁਜਰਪੁਰਾ 'ਚ ਸਾਡਾ ਵੀਰ ਸਤਵਿੰਦਰ ਸਿੰਘ ਜੀ ਅਗਵਾਈ ਹੇਠ ਮਿਹਨਤ ਸਦਕਾ ਅੱਜ ਸਾਡਾ ਭਰਾ ਬਲਵੰਤ ਸਿੰਘ ਕਾਲਾ, ਜਿਹੜੇ ਬੀਜੇਪੀ ਪਾਰਟੀ ਨੂੰ ਛੱਡ ਕੇ ਅੱਜ ਤਕਰੀਬਨ ਵੀਹ ਕੁ ਪਰਿਵਾਰ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਲੰਬੜਦਾਰ ਸਾਹਿਬ ਦੇ ਲਖਬੀਰ ਸਿੰਘ ਲੰਬੜਦਾਰ ਜੀ, ਇਹਨਾਂ ਦੀ ਯੋਗਦਾਨ ਨਾਲ ਵੀਹ ਪਰਿਵਾਰ ਤੇ ਤਕਰੀਬਨ ਵੀਹ ਤੋਂ ਬਾਈ ਪਰਿਵਾਰ ਬੀਜੇਪੀ ਨੂੰ, ਵੀਹ ਤੋਂ ਬਾਈ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਧੰਨਵਾਦ ਸਾਡੇ ਭਰਾਵਾਂ ਦਾ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਪਹਿਰਾ ਦੇਣ ਨੂੰ ਸਾਡੀ ਟੀਮ ਦੇ ਮੈਂਬਰ ਬਣੇ ਨੇ। ਔਰ ਪਿੰਡ ਗੁਜਰਪੁਰੇ ਨੂੰ ਅੱਜ ਮੈਂ ਵਚਨ ਦੇ ਕੇ ਜਾਂਦਾ, ਥੋੜੇ ਸਮੇਂ ਤੱਕ ਸਰਪੰਚੀ ਦੀ ਇਲੈਕਸ਼ਨ ਵੀ ਹੈ, ਬੇਨਤੀ ਵੀ ਕਰਕੇ ਜਾਂਦਾ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਤਿਕਾਰਯੋਗ ਸੀਐਮ ਸਾਹਿਬ ਜੀ ਨੇ ਬਹੁਤ ਸੋਹਣੇ ਦੋ ਚਾਰ ਦਿਨ ਪਹਿਲੋਂ ਵਿਚਾਰ ਸਾਂਝੇ ਕੀਤੇ ਸੀ ਸੰਗਤ ਦੇ ਨਾਲ ਕਿ ਜਿਹੜੇ ਵੀ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਬਣੂਗਾ, ਪੰਜ ਲੱਖ ਦਾ ਇਨਾਮ ਵਜੋਂ ਪੰਚਾਇਤ ਨੂੰ ਦਿੱਤਾ ਜਾਊਗਾ, ਸਕੂਲ ਨੂੰ ਅਪਗ੍ਰੇਡ ਕੀਤਾ ਜਾਊਗਾ, ਪਿੰਡ 'ਚ ਚੰਗਾ ਸਟੇਡੀਅਮ ਬਣਾਇਆ ਜਾਊਗਾ ਔਰ ਜੋ ਵੀ ਪਿੰਡ ਦੀ ਡਿਮਾਂਡ ਹੋਵੇਗੀ, ਪਿੰਡ ਨੂੰ ਸਪੈਸ਼ਲ ਗ੍ਰਾਂਟ ਦੀ ਜਿਹੜੀ ਦੀ ਵੀ ਡਿਮਾਂਡ ਹੋਊਗੀ, ਸਪੈਸ਼ਲ ਡਿਮਾਂਡ ਦਿੱਤੀ ਜਾਊਗੀ। ਔਰ ਸੰਗਤ ਨੂੰ ਮੈਂ ਬੇਨਤੀ ਆਪਣੇ ਵੱਲੋਂ ਵੀ ਕਰਦਾ ਵੀ ਏਕਤਾ ਦੇ ਵਿੱਚ ਬਲ ਹੈ। ਪਿੰਡ ਦੀ ਡਿਵੈਲਪਮੈਂਟ ਵਾਸਤੇ ਪਿੰਡ ਦੇ ਵਿੱਚ ਚੰਗਾ ਸਾਫ਼ ਸੁਥਰਾ ਔਰ ਸਾਂਝਾ ਸਰਪੰਚ ਚੁਣਿਆ ਜਾਵੇ ਜੋ ਪਿੰਡ ਦੇ ਭਲੇ ਵਾਸਤੇ ਸੋਚ ਸਕੇ। ਔਰ ਜਿਹੜੇ ਵੀ ਹੋਰ ਵੀ ਪਿੰਡ ਦੇ ਵਿੱਚ ਸੁਣਨ ਚ ਆ ਰਿਹਾ ਵੀ ਦੋ ਚਾਰ ਪਰਿਵਾਰ ਹੀ ਨੇ ਜਿਹੜੇ ਨਹੀਂ ਆਏ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਪਿੰਡ ਦੇ ਡਿਵੈਲਪਮੈਂਟ ਦੇ ਵਿੱਚ ਯੋਗਦਾਨ ਜ਼ਰੂਰ ਪਾਉਣ।
ਪੰਨੂ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਸਰਪੰਚੀ ਦੇ ਇਲੈਕਸ਼ਨ ਨੇ, ਕੋਈ ਸਰਪੰਚੀ ਦੇ ਇਲੈਕਸ਼ਨ ਨਾਲ ਲੱਗਦਾ ਨਹੀਂ ਕਿ ਜ਼ਿਆਦਾਤਰ ਲੋਕ ਤਾਂ ਤੇ ਨਹੀਂ ਜੁੜਦੇ ਪਏ ਆਮ ਆਦਮੀ ਪਾਰਟੀ ਨਾਲ ਇਲੈਕਸ਼ਨ ਆ ਗਏ?
ਨਹੀਂ, ਵੇਖੋ ਜੀ, ਇਹੋ ਜਿਹੀ ਗੱਲ ਨਹੀਂ ਹੁੰਦੀ। ਅੱਜ ਵੀ ਕਾਫੀ ਭਰਾ ਜੁੜੇ ਨੇ, ਕੋਈ ਸਰਪੰਚੀ ਦੇ ਚਾਹਵਾਨ ਨਹੀਂ ਜੁੜਦਾ ਕੋਈ। ਆਮ ਆਦਮੀ ਪਾਰਟੀ ਦਾ ਕੰਮ ਕਰਨ ਦਾ ਤਰੀਕਾ ਵੇਖੋ, ਪੱਖਪਾਤ ਨਹੀਂ ਕਿਸੇ ਨਾਲ ਰੱਖਿਆ ਜਾ ਰਿਹਾ, ਕਿਸੇ ਨਾਲ ਨਜਾਇਜ਼ ਪਰਚੇ ਨਹੀਂ ਹੋ ਰਹੇ, ਕਿਸੇ ਨਾਲ ਧੱਕਾ ਨਹੀਂ ਹੋ ਰਿਹਾ। ਡਿਵੈਲਪਮੈਂਟ ਦੇ ਕੰਮ ਦੇ ਵਿੱਚ ਇਦਾਂ ਨਹੀਂ ਹੋ ਰਿਹਾ ਵੀ ਕੋਈ ਗਲੀ ਬਣ ਗਈ ਤੇ ਰਸਤੇ ਤੋਂ ਗਲੀ ਰੋਕਤੀ। ਮੈਂ ਪਿੰਡਾਂ ਦੇ ਵਿੱਚ ਦੇਖ ਰਿਹਾ, ਮੇਰੇ ਤੋਂ ਪਹਿਲੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇੱਥੋਂ ਐਮਐਲਏ ਰਹੇ ਨੇ, ਮਿਨਿਸਟਰ ਰਹੇ ਨੇ ਪੰਚਾਇਤ ਦੇ। ਉਹ ਜੋ ਮੈਂ ਪਿੰਡਾਂ ਦੇ ਵਿੱਚ ਹਾਲਾਤ ਦੇਖ ਰਿਹਾ, ਗਲੀ ਇੱਕ ਸਾਈਡ ਤੋਂ ਬਣ ਰਹੀ ਹੈ, ਸੈਂਟਰ ਦੇ ਵਿੱਚੋਂ ਬੰਦ ਹੋ ਰਹੀ ਹੈ, ਫਿਰ ਛੱਡ ਕੇ ਕਈ ਘਰ ਛੱਡ ਕੇ ਫਿਰ ਗਲੀ ਦੀ ਸ਼ੁਰੂਆਤ ਬਹੁਤ ਗਲਤ ਤਰੀਕੇ ਦੇ ਨਾਲ ਡਿਵੈਲਪਮੈਂਟ ਹੋਈ ਸੀ। ਕਿਸੇ ਵੀ ਪਿੰਡ ਦੇ ਵਿੱਚ ਮੈਂ ਦੇਖੋ ਬੇਨਤੀ ਕਰਦਾ ਸੰਗਤ ਨੂੰ, ਕਿਸੇ ਵੀ ਪਿੰਡ ਦੇ ਵਿੱਚ ਜੇ ਕੋਈ ਇਦਾਂ ਦਾ ਹੋਇਆ ਉਹਦਾ ਮੈਂ ਜ਼ਿੰਮੇਵਾਰ ਹੋਵਾਂਗਾ। ਕਿਸੇ ਵੀ ਪਿੰਡ ਦੇ ਵਿੱਚ ਇਦਾਂ ਦਾ ਕੰਮ ਨਹੀਂ ਹੋਵੇਗਾ। ਸੰਗਤ ਦਾ ਸਾਂਝਾ ਪੈਸਾ, ਸੰਗਤ ਦੇ ਟੈਕਸ ਦਾ ਪੈਸਾ ਪਿੰਡ ਦੇ ਵਿੱਚ ਜੋ ਲੱਗਣਾ, ਸੰਗਤ ਦੇ ਟੈਕਸ ਦਾ ਸਾਂਝੇ ਤੌਰ ਤੇ
ਪੰਨੂ ਜੀ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਆਪਣੇ ਹਲਕੇ 'ਚ ਕਾਨੂੰਨੀ ਸੇਵਾਵਾਂ ਫ੍ਰੀ ਕਰ ਦਿੱਤੀਆਂ, ਉਸ ਤੋਂ ਬਾਅਦ ਅੱਜ ਤੁਸੀਂ ਸੰਬੋਧਨ ਕਰਦੇ ਸਟੇਜ ਉੱਤੇ ਐਲਾਨ ਕੀਤਾ ਕਿ ਮੈਡੀਕਲ ਫੈਸਿਲਿਟੀਆਂ ਜਿਹੜੀਆਂ ਵਾ ਅੱਧੇ ਰੇਟਾਂ ਤੇ ਟੈਸਟ ਕੀਤੇ ਜਾਣਗੇ।
ਵੇਖੋ, ਇਹਦਾ ਮੈਡੀਕਲ ਫੈਸਿਲਿਟੀ ਦਾ ਪਲਾਨ ਅਜੇ ਚੱਲ ਰਿਹਾ ਹੈ। ਅਸੀਂ ਮੈਡੀਕਲ ਡਿਪਾਰਟਮੈਂਟ ਦੇ ਨਾਲ ਜਿਹੜੇ ਸਾਡੇ ਭਰਾ ਉਹਨਾਂ ਦੇ ਨਾਲ ਅਸੀਂ ਪਲਾਨ ਕਰ ਰਹੇ ਹਾਂ ਕਿਸ ਹਿਸਾਬ ਦੇ ਨਾਲ। ਅਜੇ ਅਜੇ ਆਪਾਂ ਅਨਾਉਂਸ ਕਰਾਂਗੇ, ਪੇਜ ਦੇ ਉੱਤੇ ਵੀ ਕਰਾਂਗੇ, ਪਬਲਿਕਲੀ ਵੀ ਕਰਾਂਗੇ, ਮੀਡੀਆ ਦੇ ਵਿੱਚ ਵੀ ਕਰਾਂਗੇ। ਅਜੇ ਥੋੜਾ ਪਲਾਨ ਕਰਕੇ ਤੇ ਫਿਰ ਅਸੀਂ ਥੋੜੇ ਦਿਨਾਂ ਤੱਕ ਸੰਗਤ ਨੂੰ, ਕਿਉਂਕਿ ਵੇਖੋ ਦੋ ਮੇਨ ਮੁਸ਼ਕਲਾਂ ਨੇ। ਇੱਕ ਵੇਖੋ ਕੋਰਟ ਕਚਹਿਰੀਆਂ ਦੀ ਮੁਸ਼ਕਲ ਜਿਹੜੀ ਘਰਾਂ ਦੇ ਜਿਵੇਂ ਘਾਹ ਤੱਕ ਉੱਗ ਪੈਂਦਾ ਚੁੱਲ੍ਹਿਆਂ 'ਚ, ਇੱਕ ਬਿਮਾਰੀ ਜਿਹੜੀ ਬੜੀ ਵੱਡੀ ਮੁਸ਼ਕਲ ਹੁੰਦੀ ਹੈ ਗਰੀਬ ਪਰਿਵਾਰਾਂ ਵਾਸਤੇ। ਇਹ ਜ਼ਰੂਰ ਜਿੰਨੀ ਵੀ ਹੈਲਪ ਹੋਊਗੀ ਮੈਂ ਜ਼ਰੂਰ ਕਰੂੰਗਾ। ਕੋਰਟ ਵਾਸਤੇ ਸਾਡਾ ਭਰਾ ਸਤਵਿੰਦਰ ਸਿੰਘ ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕੀ, ਇੱਕ ਪੈਨਲ ਬਣਾਇਆ ਇਹਨਾਂ ਵਕੀਲ ਵੀਰਾਂ ਦਾ ਕਿ ਜੇ ਕਿਸੇ ਵੀ ਭਰਾ ਨੂੰ ਕੋਰਟ ਦੇ ਵਿੱਚ ਹੈਲਪ ਦੀ ਲੋੜ ਹੈ, ਕੇਸ ਦੀ, ਕਿਸੇ ਵੀ ਤਰ੍ਹਾਂ ਦਾ ਕੇਸ ਹੈ, ਜਾਇਜ਼ ਕੇਸ ਕਿਸੇ ਵੀ ਤਰ੍ਹਾਂ ਦੇ, ਤੇ ਸਾਡਾ ਭਰਾ ਸਤਵਿੰਦਰ ਸਿੰਘ ਜ਼ਿੰਮੇਵਾਰੀ ਚੁੱਕੀ ਔਰ ਹਰ ਤਰ੍ਹਾਂ ਦੇ ਕੇਸ ਨੂੰ ਲੜੇਗਾ।